ਤੇ ਲੋ ਜੀ ਸੰਗਤ, ਇੱਧਰ ਵੀ ਦੇਖੋ ਜੀ, ਤੇ ਸੰਗ ਦੇਖੋ, ਕਾਫੀ ਸੰਗ ਆਏ ਹੋਏ। ਦੇਖੋ ਲੋਕ ਨੱਚਦੇ ਟੱਪਦੇ ਆ ਸੰਗ ਦੇ ਵਿੱਚ। ਤੇ ਸੰਗਤੋਂ ਕਰੋ ਦਰਸ਼ਨ ਜੀ। ਵਾਹ ਜੀ ਵਾਹ, ਵਾਹ ਜੀ ਵਾਹ। ਤੇ ਕਰੋ ਦਰਸ਼ਨ ਸੰਗਤੋਂ, ਦੇਖੋ ਕਿੰਨਾ ਸੋਹਣਾ ਦਰਬਾਰ ਸਜਾਇਆ ਹੋਇਆ। ਬੋਲ ਸਾਚੇ ਦਰਬਾਰ ਕੀ ਜੈ। ਲੋ ਜੀ, ਬਾਬੇ ਦਰਬਾਰ ਬਿਲਕੁਲ ਸਾਹਮਣੇ ਆ ਚੁੱਕਾ ਵਾ।
ਆਰਤੀ ਚੱਲਦੀ ਪਈ ਆ। ਰਾਤ ਦੀ ਮਾਰਕੀਟ ਦੇਖੋ ਜੀ ਕਿੱਦਾਂ ਸਜੀ ਹੋਈ ਆ। ਰੌਣਕਾਂ ਦੇਖੋ ਜੀ ਸ਼ਾਹ ਤਲਾਈ ਦੀਆਂ, ਤੇ ਕਾਫੀ ਸੰਗਤਾਂ ਦੇਖੋ, ਤੇ ਲੋਕੀ ਬੱਕਰੇ ਵੀ ਲੈ ਕੇ ਜਾਂਦੇ ਆ ਬਾਬਾ ਜੀ ਦੇ ਚੜਾਉਣ ਨੂੰ। ਤੇ ਦੇਖੋ ਸੰਗਤਾਂ ਦੇਖੋ ਜੀ ਮੱਥਾ ਟੇਕ ਕੇ ਆ ਰਹੀਆਂ। ਲੋ ਜੀ ਹੁਣ ਆਪਾਂ ਚੱਲੇ ਆ ਜੀ ਮਾਤਾ ਰਤਨੋਂ ਦੇ ਦਰਬਾਰ ਤੇ, ਤੇ ਪਹਿਲਾਂ ਉੱਥੇ ਮੱਥਾ ਟੇਕਾਂਗੇ ਕਿ ਨਹੀਂ ਜੀ? ਪਹਿਲਾਂ ਮਾਤਾ ਰਤਨੋਂ ਦੇ ਦਰਬਾਰ ਤੇ ਮੱਥਾ ਟੇਕ ਕੇ ਫੇਰ ਆਪਾਂ ਤੁਹਾਨੂੰ ਬਾਬਾ ਬਾਲਕ ਨਾਥ ਜੀ ਦੇ ਵੀ ਦਰਸ਼ਨ ਕਰਾਵਾਂਗੇ ਜੀ। ਤੇ ਚਲੋ ਸੰਗਤੋ ਆ ਜਾਓ ਜੀ।
ਤੇ ਕਰੋ ਦਰਸ਼ਨ ਸੰਗਤੋਂ, ਦੇਖੋ ਕਿੰਨਾ ਸੋਹਣਾ ਦਰਬਾਰ ਸਜਾਇਆ ਹੋਇਆ। ਤੇ ਚਲੋ ਤੁਹਾਨੂੰ ਦਿਖਾਉਂਦੇ ਨਾਲ ਦੀ ਨਾਲ, ਕਰੋਨੇ ਦਰਸ਼ਨ। ਉਹ ਸਾਚੇ ਦਰਬਾਰ ਕੀ ਜੈ। ਲਓ ਸੰਗਤੋ ਕਰੋ ਦਰਸ਼ਨ ਜੀ। ਤੇ ਵੱਧ ਤੋਂ ਵੀਡੀਓ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਚਲੋ ਹੁਣ ਤੁਹਾਨੂੰ ਕਰਾਉਂਦੇ ਹਾਂ ਦਰਸ਼ਨ। ਕੀ ਜੈ, ਦਰਬਾਰ ਕੀ ਜੈ। ਤੇ ਪੂਰਾ ਜਿਗਜ਼ੈਗ ਵਾਂਗੂ ਘੁੰਮ ਘੁੰਮ ਕੇ ਜਾਣਾ ਆਪਾਂ ਤੇ ਕਰਾਉਂਦੇ ਤੁਹਾਨੂੰ ਦਰਸ਼ਨ। ਕੀ ਜੈ। ਲੋ ਜੀ, ਬਾਬੇ ਦਰਬਾਰ ਬਿਲਕੁਲ ਸਾਹਮਣੇ ਆ ਚੁੱਕਾ ਵਾ। ਤੇ ਕਰਾਉਂਦੇ ਹਾਂ ਤੁਹਾਨੂੰ ਦਰਸ਼ਨ। ਕਰੋ ਦਰਸ਼ਨ ਸੰਗਤੋ, ਕਰੋ ਦਰਸ਼ਨ ਸੰਗਤੋ। ਇੱਧਰ ਦੇਖੋ ਜੀ, ਤੇ ਉਹ ਰੋਟੀਆਂ ਵਾਲੇ ਸਥਾਨ ਜਿੱਥੇ ਮਾਤਾ ਰਤਨੋ ਨੇ ਮਿਹਣਾ ਮਾਰਿਆ ਸੀ। ਸੱਚੇ ਦਰਬਾਰ ਕੀ ਜੈ, ਉਹ ਸਾਚੇ ਦਰਬਾਰ ਕੀ ਜੈ। ਇੱਥੇ ਮਿਹਣਾ ਮਾਰਿਆ ਸੀ ਕਿ ਮੇਰੇ ਬਾਰਾਂ ਸਾਲ ਦੇ ਰੋਟੀਆਂ ਦਾ ਮੁੱਲ ਕੀ। ਬਾਬਾ ਬਾਲਕ ਨਾਥ ਨੂੰ ਕਿਹਾ ਸੀ, ਬਾਰਾਂ ਸੌ ਰੋਟੀਆਂ ਦਾ ਮਿਹਣਾ ਮਾਰਿਆ ਸੀ ਬਾਬਾ ਬਾਲਕ ਨਾਥ ਜੀ ਨੇ। ਫਿਰ ਤੇ ਵਿੱਚ ਚਿਮਟਾ ਮਾਰ ਕੇ ਬੋਹੜ ਦੇ ਵਿੱਚ ਤੇ ਰੋਟੀਆਂ ਕੱਢ ਕੇ ਦਿਖਾਉਂਦੀਆਂ ਬਾਰਾਂ ਸਾਲ ਦੀਆਂ। ਚਲੋ ਕਰੋ ਦਰਸ਼ਨ ਸੰਗਤੋ ਮਾਤਾ ਰਤਨੋ। ਇੱਧਰ ਬਾਬਾ ਬਾਲਕ ਨਾਥ ਜੀ, ਆਹ ਦੇਖੋ ਚਿਮਟਾ ਮਾਰਿਆ ਦਿਖਾਇਆ ਸੀ। ਕਰੋ ਦਰਸ਼ਨ ਸੰਗਤੋ। ਤੇ ਇਹ ਦੇਖੋ ਇਤਿਹਾਸ ਇੱਧਰ ਮਾਤਾ ਰਤਨੋ ਜੀ ਦਾ। ਤੇ ਪਹਿਲਾਂ ਸਭ ਤੋਂ ਪਹਿਲਾਂ ਮਾਤਾ ਰਤਨੋ ਜੀ ਦੇ ਦਰਬਾਰ ਤੇ ਜਾ ਕੇ ਮੱਥਾ ਟੇਕ ਕੇ ਫੇਰ ਅੱਗੇ ਜਾਈਦਾ ਬਾਬਾ ਬਾਲਕ ਨਾਥ ਜੀ ਦੇ।
ਤੇ ਲੋ ਜੀ ਸੰਗਤ, ਇੱਧਰ ਵੀ ਦੇਖੋ ਜੀ, ਤੇ ਸੰਗ ਦੇਖੋ, ਕਾਫੀ ਸੰਗ ਆਏ ਹੋਏ। ਦੇਖੋ ਲੋਕ ਨੱਚਦੇ ਟੱਪਦੇ ਆ ਸੰਗ ਦੇ ਵਿੱਚ। ਤੇ ਸੰਗਤੋਂ ਕਰੋ ਦਰਸ਼ਨ ਜੀ। ਵਾਹ ਜੀ ਵਾਹ, ਵਾਹ ਜੀ ਵਾਹ। ਦੇਖੋ ਜੀ ਸੰਗਤੋਂ, ਕਰੋ ਦਰਸ਼ਨ ਸੰਗਤੋ, ਦਰਸ਼ਨ ਕਰੋ। ਜੈ ਬਾਬੇ ਦੀ। ਤੇ ਸੰਗਤੋਂ ਦੇਖੋ ਜੀ, ਲੋ ਜੀ, ਕਰੋ ਦਰਸ਼ਨ ਸੰਗਤਾਂ ਦੇ। ਆ ਲਓ ਜੀ, ਤੇ ਸੰਗਤਾਂ ਦੇਖੋ ਜੀ ਕਾਫੀ, ਤੇ ਕਾਫੀ ਸੰਗਤਾਂ ਵਾ ਦੇਖੋ ਜੀ ਇੱਧਰ।
ਤਿਆਰ ਹੋ ਤਾਂ ਜਲਦੀ ਜਲਦੀ ਦਰਸ਼ਨ ਕਰਾਈਏ।
ਉਹ ਸਾਚੇ ਦਰਬਾਰ ਕੀ ਜੈ। ਤੇ ਚਲੋ ਜੀ, ਕਰਾਉਂਦੇ ਦਰਸ਼ਨ ਤੁਹਾਨੂੰ ਗਰੂਨਾ ਝਾੜੀ, ਗਰੂਨਾ ਝਾੜੀ ਦੇ ਦਰਸ਼ਨ ਕਰਾਉਂਦੇ ਆ।
ਓਏ ਓਏ।
ਤੇ ਆਹ ਲਓ ਸੰਗਤਾਂ,
ਨਹੀਂ ਲਿਆਈਦਾ ਨਾਲ ਤੇ ਫੇਰ। ਆ ਜਾ, ਆ ਜਾ, ਆ ਜਾ।
ਚਲੋ ਸੰਗਤ ਕਰੋ ਦਰਸ਼ਨ।
ਆਰਤੀ ਚੱਲਦੀ ਪਈ ਆ ਤੇ ਸੰਗਤਾਂ ਜਿਵੇਂ ਜਿਵੇਂ ਆ ਰਹੀ ਉਦਾਂ ਤਾਂ ਮੱਥਾ ਟੇਕਦੇ ਨਿਕਲਦੀਆਂ ਆ ਰਹੀਆਂ ਵਾ, ਮੱਥਾ ਟੇਕ ਕੇ ਨਾਲ ਦੀ ਨਾਲ ਜਾ ਰਹੀਆਂ ਵਾ। ਰਾਤ ਦੀ ਮਾਰਕੀਟ ਦੇਖੋ ਜੀ ਕਿੱਦਾਂ ਸਜੀ ਹੋਈ ਆ। ਤੇ ਮਾਤਾ ਰਤਨੋ ਦੇ ਦਰਬਾਰ ਵਾਲੀ ਸਾਈਡ ਤੁਹਾਨੂੰ ਦਿਖਾਤਾ, ਤੇ ਹੁਣ ਆਪਾਂ ਇੱਧਰਲੀ ਸਾਈਡ ਤੁਰੇ ਹੋਏ ਆ ਜਿੱਥੇ ਗਰੂਨਾ ਝਾੜੀਆਂ ਵਾਲੀ ਸਾਈਡ, ਜਿੱਥੇ ਮੰਦਿਰ ਆ। ਤੇ ਇੱਧਰਲੀ ਸਾਈਡ ਦੇਖੋ ਤੇ ਕਿੱਦਾਂ ਰੌਣਕਾਂ ਲੱਗੀਆਂ ਹੋਈਆਂ ਵਾ ਜੀ ਰੋਡ ਦੇ ਉੱਤੇ। ਤੇ ਦੇਖੀ ਜਾਓ ਸੰਗਤੋਂ। ਚਲੋ ਜੀ ਸੰਗਤੋਂ, ਕਰੋ ਦਰਸ਼ਨ ਜੀ।
ਤੇ ਕਰੋ ਦਰਸ਼ਨ ਸੰਗਤੋਂ, ਰੌਣਕਾਂ ਲੱਗੀਆਂ ਹੋਈਆਂ ਵਾ ਬਾਬੇ ਦੇ ਦਰਬਾਰ ਤੇ। ਤੇ ਸੰਗ ਆ ਰਹੇ ਆ, ਜਿਵੇਂ ਗੱਡੀਆਂ ਗੱਡੀਆਂ ਭਰ ਭਰ ਕੇ ਆਉਂਦੀਆਂ ਪਈਆਂ ਵਾ। ਤੇ ਮੈਂ ਕਿਹਾ ਚਲੋ ਥੋੜਾ ਬਹੁਤਾ ਤੁਹਾਨੂੰ ਰਾਤ ਦਾ ਓਵਰਵਿਊ ਦਿਖਾ ਦਈਏ। ਤੇ ਦੇਖੋ ਜੀ ਸੰਗਤੋਂ, ਕਰੋ ਦਰਸ਼ਨ। ਤੇ ਲੋ ਜੀ ਸੰਗਤ, ਲੋ ਜੀ ਆਹ ਦੇਖੋ ਜੀ, ਆ ਵੀ ਬਾਬੇ ਦਾ ਟਰੱਕ ਆਇਆ ਭਰ ਕੇ ਜੀ। ਤੇ ਕਰੋ ਸੰਗਤਾਂ ਦੇ ਦਰਸ਼ਨ ਸੰਗਤੋਂ। ਤੇ ਲੋ ਜੀ, ਜਿਵੇਂ ਤੁਹਾਨੂੰ ਦੱਸ ਹੀ ਰਿਹਾ ਸੀ ਮੈਂ ਕਿ ਬਾਬੇ ਦੇ ਟਰੱਕ ਆ ਰਹੇ ਭਰ ਭਰ ਕੇ, ਤੇ ਸੰਗਤ ਹੁੰਮ ਹੁਮਾ ਕੇ ਪੁੱਜ ਰਹੀ ਆ। ਤੇ ਰਾਤੋਂ ਰਾਤ ਕਾਫੀ ਸੰਗਤਾਂ ਆ ਜਾਂਦੀਆਂ ਵਾ, ਕਿਉਂਕਿ ਰਾਤ ਸਾਰੇ ਤੁਰੇ ਰਹਿੰਦੇ ਆ ਸੰਗਤਾਂ। ਤੇ ਲੋ ਜੀ ਦੇਖੋ ਜੀ, ਤੇ ਲੋ ਜੀ ਸੰਗਤ, ਇੱਧਰ ਸਾਈਡ ਸਾਰੀਆਂ ਦੁਕਾਨਾਂ ਲੱਗੀਆਂ ਹੋਈਆਂ ਦੇਖੋ ਜੀ। ਲੋ ਜੀ ਸੰਗਤ ਦੇਖੋ ਜੀ, ਕਹਿੰਦੇ ਹਰ ਇੱਕ ਸਮਾਨ ਹੈਗਾ ਵਾ ਦਸ ਰੁਪਏ। ਤੇ ਲੋ ਜੀ ਸੰਗਤੋ ਦੇਖੋ ਜੀ, ਆਹ ਲਓ ਜੀ, ਆਹ ਦੇਖੋ ਸੇਲ ਲੱਗੀ ਹੋਈ ਆ। ਆਹ ਵਾਲਾ ਸਮਾਨ ਸਾਰਾ ਦਸ ਰੁਪਏ ਦਾ। ਤੇ ਆਹ ਦੇਖੋ ਜੀ ਸੰਗਤੋ, ਤੇ ਇੱਧਰ ਆ ਸਾਰਾ ਪੰਜ ਰੁਪਏ ਦੇ ਵਿੱਚ ਸਮਾਨ। ਤੇ ਲੋ ਜੀ ਸੰਗਤ, ਉੱਪਰ ਲਿਖਿਆ ਪੰਜ ਰੁਪਏ ਸੇਲ। ਲੋ ਜੀ ਸੰਗਤੋ, ਸੇਲ ਦੇਖੋ ਸਭ ਤੋਂ ਸਸਤੀ ਪੰਜ ਰੁਪਏ ਸੇਲ। ਇਹ ਸੰਗਤਾਂ ਖੂਬ ਆਨੰਦ ਲੈ ਰਹੀਆਂ ਜੀ। ਤੇ ਇੱਕ ਚੀਜ਼ ਆ ਮੁੱਲੂ ਓਏ, ਦਸ ਰੁਪਏ ਸੇਲ ਜਾਂ ਪੰਜ ਰੁਪਏ ਸੇਲ ਬੋ ਆ ਰਹੇ ਆ ਵੀ ਦਸ ਦਸ ਰੁਪਏ ਦੀ ਸੇਲ ਆ। ਤੇ ਆਹ ਦੇਖੋ ਜੀ, ਤੇ ਛੋਟਾ ਮੋਟਾ ਸਮਾਨ ਦਸ ਦਸ ਰੁਪਏ ਦਾ। ਲੋ ਜੀ ਸੰਗਤੋ, ਕਰੋ ਦਰਸ਼ਨ ਜੀ, ਦਸ ਦਸ ਰੁਪਏ ਦੇ ਜੀ। ਆਹ ਲੋ ਜੀ, ਤੇ ਦੇਖੋ ਸੰਗਤੋ, ਵਾਹ ਜੀ ਵਾਹ। ਤੇ ਇੱਧਰ ਵੀ ਸਰਾਂ ਆ ਜੀ। ਲੋ ਜੀ, ਲੰਗਰ ਲੱਗਾ ਹੋਇਆ ਇੱਧਰ ਵੀ। ਤੇ ਆਜੋ ਜੀ, ਹੋਰ ਦਿਖਾਉਣੇ ਤੁਹਾਨੂੰ ਆਪਾਂ, ਇਹਦੇ ਵੀਡੀਓ ਨੂੰ ਬਣੇ ਰਹੋ। ਚਲੋ ਜੀ, ਚਲੋ ਜੀ, ਠੀਕ ਹੈ।